ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Dhaliwal Karm। ਅੱਜ ਆਪਾਂ ਲੱਗੇ ਹਾਂ ਪੋਸਤ ਦੀ ਬਣਾਉਣ। ਸਬਜ਼ੀ ਵੀ ਕਹਿ ਦਿੰਦੇ ਆ, ਭੁਰਜੀ ਵੀ ਕਹਿ ਦਿੰਦੇ ਨੇ, ਸਾਡੇ ਵੱਲ ਭੁਰਜੀ ਕਹਿੰਦੇ ਆ। ਚਲੋ ਦਿਖਾਉਣੇ ਆ ਤੁਹਾਨੂੰ ਕਿੱਦਾਂ ਬਣਦੀ ਆ ਪੋਸਤ ਦੀ ਭੁਰਜੀ।
ਇਹ ਸਾਡੇ ਵੱਲ ਇਦਾਂ ਲਾਇਆ ਹੋਇਆ ਮੇਰਾ
ਪੋਸਤ ਥੋੜਾ ਇੱਧਰ ਹੋ ਗਿਆ, ਥੋੜਾ ਇੱਧਰ। ਇੱਕ ਤੋਂ ਨਹੀਂ ਪੈਣ ਲੱਗ ਰਿਹਾ ਅੱਜ, ਚਲੋ ਫੇਰ ਵੀ ਤੋੜਦੇ ਆ।
ਇਦਾਂ ਕੰਨੀਆਂ ਤੋੜਨੀਆਂ ਬਸ, ਨੀਚੋਂ ਨੀਚੋਂ ਪੱਤੇ ਪੱਤੇ ਥੋੜੇ ਥੋੜੇ। ਚਲੋ ਮਿਲਦੇ ਆ ਤੁਹਾਨੂੰ ਤੋੜ ਕੇ। ਇਹ ਆਪਾਂ ਤੋੜ ਕੇ ਲਿਆਂਦਾ ਪੋਸਤ ਬਾਹਰੋਂ, ਤੇ ਇਦਾਂ ਆਪਾਂ ਇਦਾਂ ਚੀਰਨੀ ਜੀ ਬਣਾ ਲਈ। ਤੇ ਲੋ ਹੁਣ ਇਹਨੂੰ ਕੱਟਦੇ ਹਾਂ ਆਪਾਂ, ਦਿਖਾਉਣੇ ਤੁਹਾਨੂੰ ਕੱਟ ਕੇ। ਇਹਨੂੰ ਬਰੀਕ ਕੱਟ ਕੇ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਥੋੜਾ ਥੋੜਾ ਬਰੀਕ ਇਦਾਂ ਆਪਾਂ ਲੈਤਾ ਇੱਕ ਪਿਆਜ਼ ਤੇ ਇੱਕ ਆਲੂ ਕੱਟ ਕੇ। ਚਲੋ ਹਾਂਜੀ, ਆਪਾਂ ਪਿਆਜ਼ ਕੱਟ ਲਿਆ ਬਰੀਕ, ਤੇ ਕੜਾਈ 'ਚ ਥੋੜਾ ਜਿਹਾ ਤੇਲ ਪਾ ਕੇ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ। ਜੀਰਾ ਪਾ ਕੇ ਜਦੋਂ ਜੀਰਾ ਪਿਦਕ ਪਿਦਕ ਕਰਨ ਲੱਗ ਜੇ ਨਾ, ਸਮਝ ਲਓ ਤੇਲ ਆਪਣਾ ਗਰਮ ਆ। ਹੁਣ ਜੀਰਾ ਆਪਣਾ ਸਟਾਰਟ ਹੋ ਗਿਆ ਪਿਦਕ ਪਿਦਕ ਕਰਨ, ਠੀਕ ਹੈ। ਉਹ ਜ਼ਿਆਦਾ ਹੀ ਪਿਦਕ ਪਿਦਕ ਕਰਨ ਲੱਗ ਗਿਆ। ਹੁਣ ਇਹਦੇ ਵਿੱਚ ਪਾਉਣ ਲੱਗੇ ਆਪਾਂ ਥੋੜੀ ਜਿਹੀ ਲਾਲ ਮਿਰਚ, ਇੱਕ ਚਮਚਾ, ਥੋੜੀ ਹੋਰ, ਥੋੜਾ ਜਿਹਾ ਨਮਕ, ਥੋੜੀ ਜਿਹੀ ਹਲਦੀ, ਇਹਨੂੰ ਚੰਗੀ ਤਰ੍ਹਾਂ ਹਿਲਾ ਨਾਲ ਹੀ ਪਾ ਦਾਂਗੇ ਆਪਾਂ ਆਲੂ, ਕਿਉਂਕਿ ਆਲੂਆਂ ਤੇ ਵੀ ਥੋੜਾ ਜਿਹਾ ਮਸਾਲਾ ਲੱਗ ਜਾਣਾ, ਜਿਹਦੇ ਕਰਕੇ ਇਹ ਖਾਣ 'ਚ ਵਧੀਆ ਲੱਗਣੇ ਆਪਾਂ ਨੂੰ। ਤੇ ਥੋੜੇ ਟਾਈਮ ਬਾਅਦ ਆਪਾਂ ਪਾਉਣਾ ਹੈ ਇਹਦੇ ਵਿੱਚ ਪੋਸਤ, ਜਿਹੜਾ ਆਪਾਂ ਨੇ ਬਰੀਕ ਕੱਟਿਆ ਹੋਇਆ। ਮੈਂ ਤੁਹਾਨੂੰ ਦਿਖਾਉਣਾ ਹੁਣ ਕਿੱਦਾਂ ਦੀ ਬਣਦੀ ਹੈ ਫਾਈਨਲ ਲੁੱਕ। ਆਪਣੀ ਭੁਰਜੀ ਬਣ ਗਈ ਹੋਗੀ ਰੈਡੀ। ਦੇਖਣ 'ਚ ਵਧੀਆ ਲੱਗਦੀ ਆ, ਬਾਕੀ ਤੁਹਾਨੂੰ ਦੱਸਦੇ ਆ ਕਿੱਦਾਂ ਬਣੀ। ਤੇ ਆਪਣਾ ਬਲੌਗ ਇੱਥੇ ਐਂਡ, ਮਿਲਦੇ ਆ ਨੈਕਸਟ ਬਲੌਗ ਵਿੱਚ।